ਹਾਂ ਜੀ ਕੀ ਨਾਮ ਤੁਹਾਡਾ ਮੇਰਾ ਗੁਰਮੀਤ ਸਿੰਘ ਜੀ ਹਾਂ ਕੀ ਮਾਮਲਾ ਹੋਇਆ ਤੁਸੀਂ ਬੱਚੇ ਲੈ ਕੇ ਪਹੁੰਚੇ ਹੋ ਹਸਪੀਟਲ ਹਾਂ ਜੀ ਤੇ ਸਾਡੇ ਖੇਰ ਨੇ ਪਿੰਡ ਇੱਕ ਡੋਮ ਡੋਮਨ ਆਉਟ ਦਾ ਆ ਗਿਆ ਮੇਰੇ ਗਰਾਉਂਡ ਸਕੂਲ ਦੇ ਵਿੱਚ ਮਤਲਬ ਤੇ ਉਹ ਬੱਚਿਆਂ ਦੇ ਬੱਚੇ ਕਲਾਸ ਲਾਉਣ ਲੱਗੇ ਸੀਗੇ ਉੱਠ ਕੇ ਜਾ ਕੇ ਲੰਚ ਕਰਕੇ ਤੇ ਉਹ ਕਲਾਸ ਚ ਜਾਣ ਲੱਗੇ ਸੀਗੇ ਉਸ ਦਿਵਾਰ ਡੋਮਨ ਆਇਆ ਹੀ ਉੜਦਾ ਉੜਦਾ ਉਹਨੇ ਆ ਕੇ ਬੱਚੇ ਨੇ ਸਾਰਿਆਂ ਦੇ ਲੜ ਗਏ ਇਹ ਆਪਣੇ ਜਿਹੜਾ ਸਕੂਲ ਆ ਪ੍ਰਾਇਮਰੀ ਸਕੂਲ ਹੈ ਪ੍ਰਾਇਮਰੀ ਸਕੂਲ ਹੈ ਪੰਜਵੇਂ ਤੋਕਾ ਹੀ ਇਹ ਕਿੰਨੇ ਬੱਚਿਆਂ ਨੂੰ ਕਟਿਆ ਉਹਨੂੰ ਉਹਨੇ ਕੱਟੇ ਪੰਜ ਬੱਚਿਆਂ ਨੂੰ ਬਾਕੀ ਜਿਹੜੇ ਠੀਕੇ ਯਾਨੀ ਘਬਰਾ ਸਾਰੇ ਗਏ ਦੀ ਬੱਚੇ ਬਹੁਤ ਜ਼ਿਆਦਾ ਘਬਰਾ ਗਏ ਠੀਕੇ ਮੈਡਮ ਦੇ ਬਹੁਤ ਜ਼ਿਆਦਾ ਲੜੇ ਮੈਡਮ ਬੱਚ ਮੈਡਮ ਬੱਚਿਆਂ ਨੂੰ ਬਚਾਉਂਦੀ ਸੀਗੇ ਇੱਕ ਕਰਕੇ ਫਿਰ ਬੱਚੇ ਮੈਡਮ ਦੇ ਜ਼ਿਆਦਾ ਲੜੇ 3 ਬੱਚੇ ਜ਼ਿਆਦਾ ਸੀਰੀਅਸ ਨੇ ਬਹੁਤੇ ਤੇ 2 ਬੱਚੇ ਠੀਕ ਨੇ ਉਹਨਾਂ ਦੇ ਵਿੱਚੋਂ ਇਹਨਾਂ ਦੇ ਮਾਪਿਆਂ ਨੂੰ ਦੱਸ ਮਾਪਿਆਂ ਨੂੰ ਦੱਸਿਆ ਹੁਣ ਮਾਪੇ ਵੀ ਆ ਗਏ ਉਹਨਾਂ ਦੇ ਆਉਂਦੇ ਨੇ ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕਿਸੇ ਨੇ ਨਹੀਂ ਉੱਤੇ ਮੱਲ ਲਵੇ ਲਾਉਣ ਇੱਕ ਦੋ ਬੁੜੀਆਂ ଥିਆਂ ਬਾਕੀ ਸਾਡੇ ਧਰਨਾ ਚੱਲਦਾ ਏ ਸਾਰੇ ਧਰਨੇ ਦੇ ਸੀਗੇ ਅਸੀਂ ਮੈਂ ਵੀ ਉੱਥੇ ਸੀ ਗਈ ਧਰਨੇ ਤੋਂ ਫਿਰ ਆਏ ਆ ਸਰਪੰਚ ਸਾਹਿਬ ਵੀ ਉੱਥੋਂ ਆਏ ਨੇ ਇਹ ਆ ਕੇ ਇਹਨਾਂ ਨੇ ਫਿਰ ਆਪਣੀ ਘਰ ਦੇੋਂ ਲੈ ਕੇ ਗਏ ਨੇ ਮੈਡਮ ਨੂੰ ਤੇ ਉਦੋਂ ਬਾਅਦ ਸਾਨੂੰ ਫੋਨ ਕਰਤਾ ਵੀ ਅਸੀਂ ਤੇ ਬੱਚਿਆਂ ਚੱਕ ਕੇ ਜਦ ਇੱਥੇ ਕੌਂਸਲਰ ਆ ਗਈ ਬੱਚੇ ਕਿਹੜੀ ਕਿਹੜੀ ਕਲਾਸ ਦੇ ਨੇ ਬਤਾ ਤੁਹਾਨੂੰ ਹੈ 2 ਚੌਥੀ ਦੇ ਨੇ ਤਿੰਨ ਪੰਜਵੀਂ ਦੇ ਨੇ ਬੱਚੇ ਹੁਣ ਠੀਕ ਨੇ ਤਿੰਨ ਬੱਚੇ ਹਾਂ ਠੀਕ ਨੇ ਉਹਦਾ ਠੀਕ ਨੇ ਨੇ ਜਿਆਦਾ ਬੱਚਿਆਂ ਦੇ ਤਿੰਨ ਦੇ ਬਹੁਤ ਜ਼ਿਆਦਾ ਲੜੇ ਮੈਡਮ ਦੇ ਮੈਡਮ ਦੇ ਵੀ ਠੀਕ ਆ ਮੈਡਮ ਠੀਕ ਨੇ ਹੁਣ ਜਣੀ ਪਹਿਲਾਂ ਬਹੁਤ ਜ਼ਿਆਦਾ ਜਾ ਪਿੰਡੋਂ ਤਾਂ ਬਹੁਤ ਮਸੀਆ ਪਹੁੰਚਿਆ ਹੀ ਹਾਂ ਮੈਂ ਉੱਥੇ ਹੀ ਪ੍ਰਾਇਮਰੀ ਸਕੂਲ ਦੇ ਹਾਂਜੀ ਉਹ ਬਚਾਉਂਦੇ ਬੱਚਿਆਂ ਨੂੰ ਉਹਨਾਂ ਤੇ ਜਿਆਦਾ ਲੜ ਗਏ ਉਹ ਬੱਚਿਆਂ ਨੂੰ ਬਚਾਉਂਦੇ ਸੀਗੇ ਉਹ ਕੀ ਮੰਗ ਕਰਦੇ ਮੰਗ ਇਹ ਕਰਦਾ ਮਤਲਬ ਸਾਰੇ ਸਕੂਲ ਦੇ ਦੇਖਿਆ ਜਾਵੇ ਆ ਕੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਆ ਕੇ ਦੇਖੋ ਗੌਰ ਕਰੋ ਵੀ ਇਹ ਮੜੇ ਮੋਟਾ ਝੂਮਣਾ ਟਾਵਾਂ ਲੱਗਦਾ ਕਿਤੇ ਉਹਨੂੰ ਜਦੇ ਚਕਵਾਓ ਭਜਾਓ ਸੱਦ ਕੇ ਕਿਸੇ ਨੂੰ ਸਿੱਖ ਨਹੀਂ ਗਾਲੀ ਐਕਣ ਦਾ ਜਾਨ ਦਾ ਵੀ ਖਤਰਾ ਹੋ ਸਕਦਾ ਬੱਚਿਆਂ ਦਾ ਪੂਰਾ ਪੂਰਾ ਬੱਚੇ ਨੇ ਘੜਾ ਕੇ ਬੱਚਿਆਂ ਨੂੰ ਕੁਝ ਹੋ ਸਕਦਾ ਡਾਕਟਰ ਸਰ ਕੀ ਨਾਮ ਹੈ ਜੀ ਤੁਹਾਡਾ ਹਾਂਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਡਾਕਟਰ ਪਰਮਜੀਤ ਅ ਡਾਕਟਰ ਸਰ ਕੀ ਨੀਏ ਤੋਂ ਬੱਚੇ ਆਏ ਨੇ ਕੀ ਮਾਮਲਾ ਹੈ ਜੀ ਹਾਂਜੀ ਆਪਣੇ ਕੋਲ ਅੱਜ ਖੇਨੀਆ ਤੋਂ ਬੱਚੇ ਆਏ ਆ ਮੇ ਟੀਚਰ ਬੱਚਿਆਂ ਨੂੰ ਬੀਜ਼ ਨੇ ਮਤਲਬ ਉਹ ਮਖਿਆਲ ਨੇ ਕੱਟਿਆ ਹੈ ਤੇ ਬੱਚੇ ਦੋ ਤਿੰਨ ਬੱਚੇ ਤਾਂ ਥੋੜੇ ਅਨਕੌਸ਼ੀਅਸ ਕੰਡੀਸ਼ਨਸ 'ਚ ਆਏ ਸੀਗੇ ਪਰ ਹੁਣ ਸਟੇਬਲ ਨੇ ਬੱਚਿਆਂ ਦੇ ਨਾਲ ਉਹਨਾਂ ਦੀ ਇੱਕ ਫੀਮੇਲ ਟੀਚਰ ਵੀ ਸੀ ਅ ਮੈਮ ਕਿੰਨੇ ਬੱਚੇ ਸੀ ਤੋਂ ਪੰਜ ਬੱਚੇ ਸੀ ਔਰ ਇੱਕ ਮੈਡਮ ਨੇ ਕਿੰਨੀ ਕੀ ਉਮਰ ਦੇ ਬੱਚੇ ਹੈਗੇ ਆ ਜੀ ਬੱਚੇ ਲੀਅਰਬਾਊਟ 4 ਤੋਂ 500 ਦੇ ਬੱਚੇ ਆ ਚੌਥੀ ਪੰਜਵੀਂ ਕਲਾਸ ਦੇ ਬੱਚੇ ਆ ਸਾਰੇ ਇੱਕ ਬੱਚਾ 3rd ਕਲਾਸ ਦਾ ਵੀ ਹੈ ਆ ਬੱਚੇ ਕੋਈ ਸਵੀਅਰ ਟਾਣੀ ਹੈਗਾ ਜੀ ਦੋ ਤੋਂ ਤਿੰਨ ਬੱਚੇ ਅਨਕੌਸ਼ੀਅਸ ਕੰਡੀਸ਼ਨ ਸੀ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਕਟਿਆ ਹੋਇਆ ਸੀ ਪਰ ਹੁਣ ਅੰਡਰ ਕੰਟਰੋਲ ਹੈ ਆ ਮੈਂ ਸਵੈਲਿੰਗ ਵਗੈਰਾ ਬੱਚਿਆਂ ਦੇ ਅੰਨ ਕੰਟਰੋਲ ਦੇ ਵਿੱਚ ਹੈਗੇ ਜੀ ਆ ਹੁਣ ਕੰਟਰੋਲਸ ਹੈ ਟਰੀਟਮੈਂਟ ਤੋਂ ਬਾਅਦ ਕੰਟਰੋਲਸ ਹੈ ਪੇਰੈਂਟਸ ਨੂੰ ਸੂਚਿਤ ਕਰ ਦਿੱਤਾ ਗਿਆ ਸੀ ਜੀ ਕਿ ਸਕੂਲ ਵੱਲੋਂ ਉਹਨਾਂ ਨੇ ਸੂਚਿਤ ਕਰਤਾ ਸੀ ਔਰ ਕਈ ਬੱਚਿਆਂ ਦੇ ਪੇਰੈਂਟਸ ਆ ਵੀ ਚੁੱਕੇ ਨੇ। ਹਾਂ ਜੀ। ਠੀਕ ਹੈ। ਥੈਂਕ ਯੂ।